ਕਲਾਮ ਦੇ ਕੁਝ ਹਿੱਸਾ ਪੜ੍ਹਾਂਗੇ। ਜਿਸ ਤਰ੍ਹਾਂ ਅਸੀਂ ਪਿਛਲੇ ਦਿਨਾਂ ਤੋਂ ਵਿਚਾਰ ਕਰਦੇ ਆ ਰਹੇ ਸੀ ਕਿ ਜੋ ਦੁਨੀਆ ਦਾ ਪਹਿਲਾ ਚਰਚ ਬਣਿਆ, ਜਿਹੜਾ ਪੱਕੇ ਤੌਰ ਤੇ ਬਣਿਆ, ਉਸ ਤੋਂ ਪਹਿਲਾਂ ਤੰਬੂਆਂ ਵਿੱਚ ਆਰਾਧਨਾ ਹੁੰਦੀ ਸੀ, ਤਾਂ ਅਤੀ ਅੰਤ ਸੋਨਾ ਉਹਦੇ ਉੱਤੇ ਮੜ੍ਹਿਆ ਗਿਆ। ਸਮੁੰਦਰ ਦੇ ਰਾਹੀਂ ਜਿਹੜੇ ਜਹਾਜ਼ ਸੋਨਾ ਲੱਦ ਕੇ ਲਿਆਉਂਦੇ ਸੀ, ਚਾਂਦੀ, ਇੱਕ ਵਾਰੀ ਵਿੱਚ 675 ਮਣ, ਇੱਕ ਫੇਰੇ 'ਚ 675 ਮਣ ਕੱਲਾ ਸੋਨਾ ਹੀ ਲਿਆਉਂਦੇ ਸੀ। ਤਾਂ ਅਸੀਂ ਬਹੁਤ ਸਾਰੀਆਂ ਗੱਲਾਂ ਨੂੰ ਵੇਖਿਆ ਸੀ ਕਿ ਉਹ ਭਵਨ ਵਿੱਚ ਪਰਮੇਸ਼ਰ ਨੇ ਵਾਅਦਾ ਕਰ ਲਿਆ ਕਿ ਜਿਹੜਾ ਵੀ ਕੋਈ ਭਵਨ ਵਿੱਚ ਆਣ ਕੇ ਪ੍ਰਾਰਥਨਾ ਕਰੇਗਾ, ਚਾਹੇ ਦੇਸ਼ ਉੱਤੇ ਕਾਲ ਹੋਵੇ, ਬਿਮਾਰੀ ਹੋਵੇ, ਕਸ਼ਟ ਹੋਵੇ, ਕੋਈ ਘੇਰ ਲਵੇ ਆਣ ਕੇ, ਕਿੰਨੀਆਂ ਮੁਸ਼ਕਲਾਂ ਮਰਜ਼ੀ ਹੋਣ, ਪਰ ਉਹਦੀ ਪ੍ਰਾਰਥਨਾ ਸੁਣੀ ਜਾਵੇਗੀ ਤੇ ਉਹ ਸਾਰੀਆਂ ਬਲਾਵਾਂ ਉਹਦੇ ਕੋਲੋਂ ਦੂਰ ਹੋ ਜਾਣਗੀਆਂ। ਇਹ ਗੱਲ ਦੀ ਧੁੰਮ ਪੈ ਗਈ, ਇਲਾਕੇ ਵਿੱਚ ਧੁੰਮ ਪੈ ਗਈ ਬਹੁਤ ਜ਼ਿਆਦਾ। ਜਦੋਂ ਧੁੰਮ ਪੈ ਗਈ ਤਾਂ ਦੂਸਰੇ ਰਾਜਾਂ ਵਿੱਚ ਗੱਲਾਂ ਹੋਣੀਆਂ ਸ਼ੁਰੂ ਹੋ ਗਈਆਂ ਕਿ ਸੁਲੇਮਾਨ ਬੁੱਧ ਨਾਲ ਲੈਸ ਆ, ਭਰਿਆ ਹੋਇਆ ਆ, ਤੇ ਪਰਮੇਸ਼ਵਰ ਦੀ ਬੁੱਧ ਉਹਦੇ ਵਿੱਚ ਕੰਮ ਕਰਦੀ ਆ ਤੇ ਇੰਨਾ ਵਧੀਆ ਉਹਨੇ ਪ੍ਰਬੰਧ ਕਰ ਦਿੱਤਾ ਆ ਰਾਜ ਵਿੱਚ, ਰਾਜ ਸਿਸਟਮ, ਅਧਿਕਾਰੀ। ਕੋਈ ਚੀਟਿੰਗ ਵਾਲੀ ਗੱਲ ਨਹੀਂ, ਧੁੰਮ ਪੈ ਗਈ। ਔਰ ਇੱਕ ਅਸੀਂ ਹਵਾਲਾ ਪੜ੍ਹਾਂਗੇ, ਕਿਉਂਕਿ ਬਹੁਤ ਸਾਰੇ ਸੁਲੇਮਾਨ ਨੇ ਕੰਮ ਕੀਤੇ, ਤਾਂ ਬਹੁਤ ਸਾਰੀਆਂ ਉਪਲਬਧੀਆਂ ਨੂੰ ਹਾਸਲ ਕੀਤਾ, ਪਰ ਆਪਾਂ ਕੁਝ ਇੱਕ ਹਵਾਲਾ ਜਿਹੜਾ ਉਹ ਪੜ੍ਹਾਂਗੇ। ਦੂਸਰਾ ਇਤਿਹਾਸ 9 ਅਧਿਆਇ, ਸਬਾ ਦੀ ਰਾਣੀ। ਇਹ ਰਾਣੀ ਆਪਣੇ ਰਾਜ ਤੋਂ ਚੱਲ ਕੇ ਆਈ ਆ ਸੁਲੇਮਾਨ ਦੇ ਰਾਜ ਨੂੰ ਵੇਖਣ ਤੇ ਸੁਲੇਮਾਨ ਦੀ ਬੁੱਧ ਨੂੰ ਪਰਖਣ। ਕੁਝ ਆਣ ਕੇ ਸਵਾਲ ਕਰਦੀ ਆ ਤੇ ਲਿਖਿਆ ਕਿ ਸੁਲੇਮਾਨ ਗਾੜੀ ਕੋਈ ਵੀ ਕੰਮ ਔਖਾ ਨਹੀਂ ਸੀ ਕਿ ਉਹਦੇ ਸਵਾਲਾਂ ਦਾ ਜਵਾਬ ਨਾ ਦੇ ਸਕਦਾ। ਫਿਰ ਉਹਨੇ ਵੇਖਿਆ ਸਾਰੇ ਪ੍ਰਬੰਧ ਨੂੰ ਤੇ ਇਹ ਸ਼ਬਦ ਬੋਲੇ ਉਹਦੇ ਨਾਲ ਰਹਿਣ ਵਾਲਿਆਂ ਨੂੰ ਕਿ ਧੰਨ ਜੇ ਤੁਸੀਂ ਜਿਹੜੇ ਨਿੱਤ ਪਾਤਸ਼ਾਹ ਸੁਲੇਮਾਨ ਨੂੰ ਵੇਖਦੇ ਜੇ। ਹਾਲੇਲੂਇਆ। ਕੋਈ ਬੁੱਧਵਾਨ ਨਾਲ ਰਹਿ ਰਿਹਾ ਆ, ਕੋਈ ਬੁੱਧਵਾਨ ਦੇ ਨਾਲ ਸਾਥ ਕਰ ਰਿਹਾ ਆ, ਧੰਨ ਆ, ਕਿਉਂਕਿ ਪਰਮੇਸ਼ਰ ਬਿਨਾ ਚੰਗੀ ਬੁੱਧ ਦਾ ਕੋਈ ਮਾਲਕ ਬਣ ਸਕਦਾ ਨਹੀਂ, ਜੇ ਪਰਮੇਸ਼ਰ ਪਿਤਾ ਉਹਦੇ ਤੇ ਕਿਰਪਾ ਨਾ ਕਰੇ। ਬੁਰਾਈ ਕਰਨ ਵਾਲੇ ਬੜੇ ਟੱਕਰ ਜਾਣਗੇ, ਪਰ ਭਲਾਈ ਤੇ ਭਲੇ ਦੇ ਕੰਮਾਂ ਦੇ ਲਈ ਕੌਣ ਖੜਾ ਹੁੰਦਾ? ਫਿਰ ਇਹ ਗਿਫਟ ਵੀ ਆਉਂਦੇ ਸੀ। ਰਾਜੇ ਦੂਸਰੇ ਦੇਸ਼ਾਂ ਤੋਂ ਬਹੁਤ ਸਾਰੇ ਗਿਫਟ ਜਿਹੜੇ ਸੀ, ਉਹ ਸੁਲੇਮਾਨ ਲਈ ਭੇਜੇ ਜਾਂਦੇ ਸੀ ਤੇ ਸੁਲੇਮਾਨ ਦੀ ਤਰੱਕੀ ਤੇ ਸ਼ਾਂਤੀ ਦਿਨੋਂ ਦਿਨ ਵੱਧਦੀ ਜਾਂਦੀ ਸੀ। ਪਾਤਸ਼ਾਹ ਦੀ ਧੁੰਮ ਸੀ ਇਲਾਕੇ ਦੇ ਵਿੱਚ, ਤਾਂ ਆਪਾਂ ਪੜ੍ਹ ਕੇ ਵੇਖਾਂਗੇ 9 ਅਧਿਆਇ ਦਾ ਪਹਿਲਾ ਵਚਨ, ਸਬਾ ਦੀ ਰਾਣੀ।
ਹਾਲੇਲੂਇਆ। ਜਦ ਸਬਾ ਦੀ ਰਾਣੀ ਨੇ ਸੁਲੇਮਾਨ ਦੀ ਧੁੰਮ ਸੁਣੀ, ਤਾਂ ਉਹ ਬੁਝਾਰਤਾਂ ਵਿੱਚ ਪਰਖਣ ਲਈ ਵੱਡੇ ਭਾਰੇ ਕਾਫਲੇ ਅਤੇ ਊਠਾਂ ਦੇ ਨਾਲ, ਜਿਨ੍ਹਾਂ ਉੱਤੇ ਮਸਾਲਾ ਅਤੇ ਢੇਰ ਸਾਰਾ ਸੋਨਾ ਅਤੇ ਬਹੁਮੁੱਲੇ ਪੱਥਰ ਸਨ, ਯਰੂਸ਼ਲਮ ਵਿੱਚ ਆਈ ਅਤੇ ਸੁਲੇਮਾਨ ਦੇ ਕੋਲ ਆਣ ਕੇ ਜੋ ਕੁਝ ਉਹਦੇ ਦਿਲ ਵਿੱਚ ਸੀ, ਉਸ ਨਾਲ ਗੱਲ ਕੀਤੀ।
ਗੱਲਾਂ ਕਰਦੀ ਹੈ। ਹਾਲੇਲੂਇਆ। ਕੀ ਸੀ? ਧੁੰਮ ਸੀ। ਸੁਲੇਮਾਨ ਦੀ ਬਹੁਤ ਸਾਰੀ, ਬਾਦਸ਼ਾਹ ਦੀ ਧੁੰਮ ਸੀ, ਉਹਦੇ ਕੰਮਾਂ ਦੀ ਧੁੰਮ ਸੀ। ਭਾਈ ਭੈਣ, ਇੱਥੇ ਇੱਕ ਵਿਚਾਰ ਕਰਨ ਦੀ ਲੋੜ ਹੈ। ਉਹਨੇ ਪਹਿਲਾਂ ਆਪਣਾ ਮਹਿਲ ਨਹੀਂ ਬਣਾਇਆ, ਪਹਿਲਾਂ ਪਰਮੇਸ਼ਵਰ ਦੇ ਲਈ ਇੱਕ ਪੱਕਾ ਆਰਾਧਨਾਲਾ ਬਣਾਇਆ, ਬੰਦਗੀ ਕਰਨ ਵਾਸਤੇ ਇੱਕ ਸਥਾਨ ਬਣਾਇਆ, ਘਰ ਨਹੀਂ ਬਣਾਇਆ। ਉਸ ਤੋਂ ਬਾਅਦ ਉਹਨੇ ਮਹਿਲ ਬਣਾਇਆ ਤੇ ਜਦੋਂ ਸੰਪੂਰਨ ਹੋਇਆ ਤੇ ਸਭ ਚੀਜ਼ਾਂ ਜਿਹੜੀਆਂ ਸੰਕਲਪ ਕੀਤੀਆਂ ਹੋਈਆਂ ਸੀ, ਪਵਿੱਤਰ ਕੀਤੀਆਂ ਸੀ, ਹੈਕਲ ਵਿੱਚ ਲਿਆ ਕੇ ਰੱਖੀਆਂ। ਇੱਥੇ ਸਬਾ ਦੀ ਰਾਣੀ ਆਈ ਆ ਤੇ ਨਾਲ ਕੀ ਉਹਦੇ ਕੋਲ ਬਹੁਤ ਵੱਡਾ ਕਾਫਲਾ ਆ, ਇਕੱਲੀ ਨਹੀਂ ਉਹ, ਉਹਦੇ ਨਾਲ ਉਹਦੇ ਨੌਕਰ ਚਾਕਰ, ਉਹਦੇ ਸੇਫਟੀ ਰੱਖਣ ਵਾਲੇ ਬਾਡੀਗਾਰਡ, ਬਹੁਤ ਵੱਡੇ ਭਾਰੇ ਕਾਫਲੇ ਨਾਲ, ਊਠਾਂ ਉੱਤੇ ਮਸਾਲਾ, ਢੇਰ ਸਾਰਾ ਸੋਨਾ, ਸੋਨੇ ਦੇ ਤੋਲ ਦਾ ਪਤਾ ਨਹੀਂ ਆ।
ਕਾਹਦੇ ਵਾਸਤੇ ਲਿਆਈ? ਭੇਂਟ ਕਰਨ ਵਾਸਤੇ ਲਿਆਈ। ਚੰਗੇ ਇਨਸਾਨ ਬਣੋ, ਭੇਟਾਂ ਤੁਹਾਨੂੰ ਧੰਨਵਾਦੀਆਂ ਚੜ੍ਹਨਗੀਆਂ ਜਦੋਂ ਤੁਸੀਂ ਦੂਜਿਆਂ ਦਾ ਭਲਾ ਕਰੋਗੇ, ਦੂਜਿਆਂ ਦੇ ਲਈ ਕੁਝ ਕਰੋਗੇ। ਪਰਮੇਸ਼ਵਰ ਦੇ ਸਾਹਮਣੇ ਤੇ ਮਨੁੱਖਾਂ ਦੇ ਸਾਹਮਣੇ ਦਇਆਵਾਨ ਨਜ਼ਰ ਨਾਲ ਤੁਹਾਨੂੰ ਵੇਖਿਆ ਜਾਵੇਗਾ, ਬੁਰੀ ਨਜ਼ਰ ਨਾਲ ਨਹੀਂ। ਹਾਲੇਲੂਇਆ। ਪੱਥਰ, ਬਹੁਮੁੱਲੇ ਪੱਥਰ। ਅੱਗੇ ਦੂਸਰਾ ਵਚਨ।
ਸੁਲੇਮਾਨ ਨੇ ਉਹਦੇ ਸਾਰੇ ਸਵਾਲਾਂ ਦਾ ਉੱਤਰ ਉਹਨੂੰ ਦਿੱਤਾ ਅਤੇ ਸੁਲੇਮਾਨ ਕੋਲੋਂ ਕੋਈ ਗੱਲ ਗੁੱਝੀ ਨਾ ਸੀ ਜੋ ਉਹ ਉਸ ਨੂੰ ਨਾ ਦੱਸ ਸਕਿਆ।
ਸੁਲੇਮਾਨ ਕੋਲ ਕੋਈ ਗੁੱਝੀ ਗੱਲ ਨਹੀਂ ਸੀ ਜਿਹੜੀ ਉਹਨੂੰ ਦੱਸ ਨਾ ਸਕੇ, ਕਹਵੇ ਭੇਦ ਮੈਨੂੰ ਪਤਾ ਨਹੀਂ ਆ, ਕਿਉਂਕਿ ਪਰਮੇਸ਼ਵਰ ਦਾ ਆਤਮਾ ਬਾਦਸ਼ਾਹ ਸੁਲੇਮਾਨ ਉੱਤੇ ਸੀ ਕਿ ਜਿਸ ਦਿਨ ਉਹਨੇ ਪ੍ਰਾਰਥਨਾ ਕੀਤੀ ਸੀ, ਉਸੇ ਰਾਤ ਪਰਮੇਸ਼ਵਰ ਨੇ ਉਹਨੂੰ ਦਰਸ਼ਨ ਦਿੱਤਾ ਤੇ ਕਿਹਾ, ਮੰਗ। ਤੇ ਬਾਦਸ਼ਾਹ ਸੁਲੇਮਾਨ ਨੇ ਆਪਣੇ ਵੈਰੀਆਂ ਦੇ ਪ੍ਰਾਣ ਨਹੀਂ ਮੰਗੇ, ਧਨ ਨਹੀਂ ਮੰਗਿਆ, ਨਾ ਲੰਬੀ ਉਮਰ ਮੰਗੀ। ਉਹਨੇ ਬੇਨਤੀ ਕੀਤੀ ਕਿ ਤੁਸੀਂ ਪਿਤਾ ਜੀ ਮੈਨੂੰ ਰਾਜਾ ਕਾਇਮ ਕੀਤਾ ਆ ਤੇ ਰਾਜਗੱਦੀ ਬਖਸ਼ੀ ਆ, ਤੇ ਤੁਹਾਡੀ ਪਰਜਾ ਜਿਹੜੀ ਆ ਉਹ ਰੇਤ ਦੇ ਦਾਣਿਆਂ ਵਾਂਗੂ ਆ, ਤੇ ਮੈਨੂੰ ਬੁੱਧ ਚਾਹੀਦੀ ਆ ਕਿ ਮੈਂ ਇਹਨਾਂ ਦੇ ਵਿੱਚ ਅੰਦਰ ਬਾਹਰ ਆਇਆ ਜਾਇਆ ਕਰਾਂ। ਪਰਮੇਸ਼ਰ ਦਿਆਲੂ ਹੋਇਆ। ਉਹਨੇ ਕਿਹਾ, ਤੂੰ ਪ੍ਰਾਣ ਨਹੀਂ ਮੰਗੇ ਵੈਰੀਆਂ ਦੇ ਕਿ ਮੇਰੇ ਪਾਸੋਂ ਕੋਈ ਮੇਰੇ ਤੇ ਚੜ੍ਹਾਈ ਨਾ ਕਰੇ। ਉਹਦਾ ਡਰ ਨਹੀਂ ਉਹਨੂੰ, ਕਿਉਂਕਿ ਪਰਮੇਸ਼ਰ ਦੀ ਬੁੱਧ ਨਾਲ ਸਭ ਕੁਝ ਹੋ ਸਕਦਾ ਹੈ। ਜਿੱਤੇ ਵੀ ਹਰੇ ਵੀ ਜਿੱਤ ਜਾਂਦੇ ਆ ਤੇ ਜਿੱਤੇ ਵੀ ਹਾਰ ਜਾਂਦੇ ਆ। ਇਸ ਕਰਕੇ ਪਰਮੇਸ਼ਵਰ ਦੀ ਬੁੱਧ ਨੂੰ ਆਪਣੇ ਵਿੱਚ ਰੱਖਣ ਲਈ ਕੀ ਛੱਡਣਾ ਪਊਗਾ? ਸਾਰੀ ਬੁਰਿਆਈ ਛੱਡ ਕੇ ਆਉਣਾ ਪਊਗਾ। ਕੱਲ੍ਹ ਆਪਾਂ ਪੜ੍ਹਿਆ ਸੀ। ਤੇ ਸਬਾ ਦੀ ਰਾਣੀ ਆਈ ਆ ਤੇ ਕੋਈ ਐਸਾ ਸਵਾਲ ਜਿਹਦਾ ਉਹ ਉੱਤਰ ਨਾ ਉਹਨੂੰ ਮਿਲਿਆ ਹੋਵੇ, ਤੇ ਕੀ ਕਹਿੰਦੀ ਹੈ? ਅੱਗੇ ਪੜ੍ਹੀਏ।
ਜਦ ਸਬਾ ਦੀ ਰਾਣੀ ਨੇ ਸੁਲੇਮਾਨ ਦੀ ਬੁੱਧੀ ਨੂੰ ਅਤੇ ਉਸ ਭਵਨ ਨੂੰ ਜੋ ਉਹਨੇ ਬਣਾਇਆ ਸੀ ਵੇਖਿਆ, ਅਤੇ ਉਹਦੇ ਲੰਗਰ ਦੇ ਖਾਣੇ, ਉਸ ਦੇ ਟਹਿਲੂਆਂ ਦੀ ਸੇਵਾ ਅਤੇ ਉਸ ਦੇ ਨੌਕਰਾਂ ਦੀ ਆਗਿਆਕਾਰੀ ਅਤੇ ਉਹਨਾਂ ਦੇ ਪਹਿਰਾਵੇ ਅਤੇ ਉਸ ਦੇ ਸਾਕੀ ਅਤੇ ਉਹਦੇ ਭੇਸ ਅਤੇ ਉਹਦੀਆਂ ਹੋਮ ਦੀਆਂ ਬਲੀਆਂ, ਜਿਹੜੀਆਂ ਉਹ ਯਹੋਵਾ ਦੇ ਭਵਨ ਵਿੱਚ ਚੜ੍ਹਾਉਂਦਾ ਸੀ, ਤਾਂ ਉਹਦੇ ਹੋਸ਼ ਉੱਡ ਗਏ।
ਉਹਦੇ ਕੀ ਉੱਡ ਗਏ?
ਹੋਸ਼ ਉੱਡ ਗਏ।
ਇੰਨਾ ਪ੍ਰਬੰਧ, ਇੰਨੀ ਅਧੀਨਤਾਈ, ਇੰਨਾ ਵਧੀਆ ਤਰੀਕਾ, ਕੋਈ ਕਿਸੇ ਨੂੰ ਬੁਰੀ ਨਜ਼ਰ ਨਾਲ ਵੇਖਦਾ ਹੀ ਨਹੀਂ ਸੀ। ਪਰਮੇਸ਼ਰ ਦਾ ਆਤਮਾ ਛਾਇਆ ਹੋਇਆ ਸੀ, ਸਭ ਆਪਣੇ ਆਪਣੇ ਕੰਮ ਵਿੱਚ ਮਸਤ, ਕੋਈ ਕਿਸੇ ਤੇ ਦੋਸ਼ ਨਹੀਂ ਲਾ ਰਿਹਾ। ਵੇਖ ਕੇ ਕੀ ਹੋ ਗਈ? ਦੰਗ ਰਹਿ ਗਈ, ਹੋਸ਼ ਉੱਡ ਗਏ। ਹਾਂਜੀ।
ਉਹਨੇ ਪਾਤਸ਼ਾਹ ਨੂੰ ਆਖਿਆ ਕਿ ਉਹ ਸੱਚੀ ਖਬਰ ਸੀ।
ਹਾਲੇਲੂਇਆ। ਉਹ ਸੱਚੀ ਖਬਰ ਸੀ ਜਿਹੜੀ ਮੇਰੇ ਕੰਨਾਂ ਨੇ ਸੁਣੀ, ਪਰ ਜਿੰਨਾ ਕਹਿੰਦੀ ਮੈਂ ਸੁਣਿਆ, ਉਹਦੇ ਨਾਲੋਂ ਵੱਧ ਵੇਖਿਆ ਵਾ। ਕਈ ਵਾਰੀ ਪਤਾ ਕੀ ਹੁੰਦਾ ਧਰਤੀ ਉੱਤੇ? ਪਰਮੇਸ਼ਰ ਦਾ ਵਚਨ ਵੀ ਕਹਿੰਦਾ ਕਿ ਜਦੋਂ ਤੁਸੀਂ ਤੋਲੇ ਗਏ ਤੇ ਘੱਟ ਨਿਕਲੇ, ਕਿਉਂਕਿ ਤੁਸੀਂ ਆਪਣੇ ਆਪ ਨੂੰ ਪਹਿਲਾਂ ਹੀ ਇੰਨਾ ਫੁਲਾ ਕੇ ਰੱਖਿਆ ਕਿ ਦਿਖਣ ਡਏ ਕਿ ਬੜੇ ਭਾਰੀ ਆ। ਆਪਣੇ ਗੁਣ, ਆਪਣੀਆਂ ਗੱਲਾਂ, ਆਪਣੇ ਘਰ ਦੀਆਂ ਗੱਲਾਂ, ਮੈਂ ਕੀ ਜਿੱਤ ਲਿਆ, ਮੈਂ ਕੀ ਕਰ ਲਿਆ, ਦੂਜਿਆਂ ਨੂੰ ਦੱਸ ਕੇ ਤੇ ਆਪਣਾ ਭਾਰ ਵਧਾਉਣ ਵਾਸਤੇ ਦੁਨੀਆ ਝੂਠ ਮਾਰਦੀ ਹੈ। ਪਰ ਸਬਾ ਦੀ ਰਾਣੀ ਨੇ ਇੱਥੇ ਆਣ ਕੇ ਵੇਖਿਆ ਹੈ, ਜਦੋਂ ਉਹਨੇ ਕਿਹਾ, ਮੇਰੇ ਕੰਨਾਂ ਨੇ ਜਿੰਨਾ ਸੁਣਿਆ ਹੈ ਨਾ, ਉਹ ਬਹੁਤ ਘੱਟ ਸੁਣਿਆ ਆ, ਇੱਥੇ ਤੇ ਬਹੁਤ ਜ਼ਿਆਦਾ ਗੁਣ ਤੇਰੇ ਵਿੱਚ ਭਰੇ ਹੋਏ ਨੇ। ਹਾਂਜੀ, ਪੜ੍ਹੀਏ ਜਰਾ।
ਉਹਨੇ ਪਾਤਸ਼ਾਹ ਨੂੰ ਆਖਿਆ ਕਿ ਉਹ ਸੱਚੀ ਖਬਰ ਸੀ ਜੋ ਮੈਂ ਤੇਰੇ ਕੰਮਾਂ ਅਤੇ ਤੇਰੀ ਬੁੱਧੀ ਦੇ ਵਿਖੇ ਆਪਣੇ ਦੇਸ਼ ਵਿੱਚ ਸੁਣੀ ਸੀ।
ਕਿੱਥੇ ਸੁਣੀ ਸੀ?
ਆਪਣੇ ਦੇਸ਼।
ਆਪਣੇ ਦੇਸ਼ ਵਿੱਚ ਸੁਣੀ ਸੀ। ਭਾਈ ਭੈਣੋ, ਤੁਹਾਡੇ ਵਿੱਚ ਤੇ ਮੇਰੇ ਵਿੱਚ ਵੀ ਇੰਨੇ ਗੁਣ ਹੋਣੇ ਚਾਹੀਦੇ ਆ ਕਿ ਜੇ ਕੋਈ ਬਾਹਰ ਸਾਡਾ ਇੱਕ ਗੁਣ ਸੁਣਦਾ ਹੈ ਨਾ ਵੀ ਇੱਕ ਗੁਣ ਵਾ ਇਹਦੇ ਵਿੱਚ, ਤੇ ਜਦੋਂ ਆਣ ਕੇ ਮਿਲੇ ਤੇ 10 ਗੁਣੀ ਹੋਣੇ ਚਾਹੀਦੇ ਆ, 7 ਗੁਣੀ ਹੋਣੇ ਚਾਹੀਦੇ ਆ। ਇਹ ਨਹੀਂ ਵੀ ਜਦੋਂ ਕੋਈ ਆਣ ਕੇ ਵੇਖੇ ਕਿ ਉਹਦੇ 'ਚ ਤੇ ਆਹ ਗੁਣ ਵਾ, ਤੇ ਜਦੋਂ ਵੇਖਣ ਵਾਸਤੇ ਆਵੇ ਤੇ ਉਹ 'ਚ 25% ਵੀ ਨਾ ਰਹਿ ਗਿਆ ਹੋਵੇ। ਬਾਹਰ ਵਿਖਾਉਣ ਲਈ ਨਹੀਂ, ਪਰਮੇਸ਼ਵਰ ਨਾਲ ਰਿਸ਼ਤਾ ਬਣਾਉਣ ਲਈ, ਸੱਚਾਈ ਤੇ ਪਲਣ ਲਈ, ਪਵਿੱਤਰਤਾ ਨੂੰ ਆਪਣੇ ਵਿੱਚ ਰੱਖਣ ਲਈ ਪਰਮੇਸ਼ਰ ਕੋਲੋਂ ਕਿਰਪਾ ਮੰਗੋ। ਪਿਤਾ ਪ੍ਰਭੂ ਯਿਸੂ ਨਾਸਰੀ ਆਂਹਦਾ, ਜਿਹਨੂੰ ਬੁੱਧ ਦਾ ਘਾਟਾ ਆ, ਉਹ ਮੇਰੇ ਕੋਲ ਮੰਗੇ ਤੇ ਮੈਂ ਬਿਨਾਂ ਉਲਾਮੇ ਉਹਨੂੰ ਦਵਾਂਗਾ। ਬੋਲੋ ਆਮੀਨ। ਹਾਲੇਲੂਇਆ। ਹਾਂਜੀ।
ਤਾਂ ਵੀ ਮੈਂ ਜਦ ਤੀਕ ਆ ਕੇ ਆਪਣੀਆਂ ਅੱਖਾਂ ਨਾਲ ਨਾ ਵੇਖਿਆ, ਉਹਨਾਂ ਦੀਆਂ ਗੱਲਾਂ ਉੱਤੇ ਪ੍ਰਤੀਤ ਨਾ ਕੀਤੀ। ਅਤੇ ਵੇਖ, ਜਿੰਨੀ ਤੇਰੀ ਬੁੱਧੀ ਹੈ, ਉਸ ਦਾ ਅੱਧਾ ਵੀ ਮੈਨੂੰ ਨਹੀਂ ਦੱਸਿਆ ਗਿਆ। ਤੂੰ ਉਸ ਧੁੰਮ ਤੋਂ ਵਧੀਕ ਹੈ ਜੋ ਮੈਂ ਸੁਣੀ ਸੀ।
ਹਾਲੇਲੂਇਆ।
ਹਾਲੇਲੂਇਆ।
ਜੋ ਮੈਂ ਸੁਣਿਆ ਆ, ਜਿੰਨਾ ਮੈਨੂੰ ਦੱਸਿਆ ਗਿਆ, ਉਹਦਾ ਅੱਧਾ ਵੀ ਨਹੀਂ ਦੱਸਿਆ ਗਿਆ। ਫਿਰ ਵੀ ਉਹਨੂੰ ਖਿੱਚ ਸੀ ਕਿ ਮੈਂ ਜਾ ਕੇ ਵੇਖਣਾ ਆ, ਮਿਲਣਾ ਆ। ਹਾਲੇਲੂਇਆ। ਝੂਠੀ ਧੁੰਮ ਨਹੀਂ ਸਾਡੀ ਹੋਣੀ ਚਾਹੀਦੀ ਕਿ ਬੜਾ ਚੰਗਾ, ਬੜਾ ਚੰਗਾ, ਬੜਾ ਚੰਗਾ, ਤੇ ਜਦੋਂ ਬੰਦਾ ਲਾਗੇ ਆਵੇ ਤੇ ਬੋ ਆਉਣ ਲੱਗ ਪਏ, ਤੇਰੇ ਅੰਦਰੋਂ ਪਾਪ ਦੀ ਬੋ ਆਉਂਦੀ। ਉਹਨੇ ਕਿਹਾ, ਜਿੰਨਾ ਮੈਂ ਸੁਣਿਆ ਸੀ, ਉਹਦੇ ਨਾਲੋਂ ਅੱਧਾ ਵੀ ਮੈਨੂੰ ਨਹੀਂ ਪਤਾ ਸੀ, ਪਰ ਜਦੋਂ ਮੈਂ ਆਣ ਕੇ ਵੇਖਿਆ ਤਾਂ ਉਹਦੇ ਨਾਲੋਂ ਕਿੰਨਾ ਗੁਣੀ ਵੱਧ ਵਾ। ਧੰਨ ਉਹ ਮਨੁੱਖ, ਹਾਂਜੀ।
ਧੰਨ ਹਨ ਤੇਰੇ ਮਨੁੱਖ ਅਤੇ ਧੰਨ ਹਨ ਤੇਰੇ ਇਹ ਨੌਕਰ।
ਉਹਨੇ ਨੌਕਰਾਂ ਦੀ ਵੀ ਸਲਾਹਤ ਕੀਤੀ ਉੱਥੇ, ਕਿਉਂਕਿ ਨੌਕਰ ਵੀ ਵਫਾਦਾਰ ਸੀ। ਧੰਨ ਹੈ ਤੇਰੇ ਮਨੁੱਖ ਤੇ ਧੰਨ ਹਨ ਤੇਰੇ ਨੌਕਰ ਜੋ
ਜੋ ਸਦਾ ਤੇਰੇ ਸਨਮੁਖ ਖੜੇ ਰਹਿੰਦੇ ਹਨ ਅਤੇ ਤੇਰੀ ਬੁੱਧੀ ਨੂੰ ਸੁਣਦੇ ਹਨ।
ਤੇਰੇ ਮੂੰਹ ਚੋਂ ਨਿਕਲਣ ਵਾਲੇ ਸ਼ਬਦਾਂ ਨੂੰ ਸੁਣਦੇ ਨੇ। ਹਾਲੇਲੂਇਆ, ਹਾਲੇਲੂਇਆ।
ਹਾਲੇਲੂਇਆ।
ਭਾਈ ਭੈਣੋ, ਪਾਰਸ ਨਾਲ ਲੱਗ ਕੇ ਸੋਨਾ, ਲੋਹਾ ਵੀ ਪਾਰਸ ਦਾ ਹਿੱਸਾ ਬਣ ਜਾਂਦਾ। ਚੰਗਿਆਂ ਨਾਲ ਰਹੋਗੇ, ਚੰਗੇ ਬਣੋਗੇ, ਬੁਰਿਆਂ ਨਾਲ ਰਹੋਗੇ ਤੇ ਬੁਰੇ ਬਣੋਗੇ। ਹਾਂਜੀ।
ਯਹੋਵਾ ਤੇਰਾ ਪਰਮੇਸ਼ਵਰ ਮੁਬਾਰਕ ਹੋਵੇ।
ਆਮੀਨ।
ਆਮੀਨ।
ਕੌਣ ਮੁਬਾਰਕ ਹੋਵੇ?
ਯਹੋਵਾ ਤੇਰਾ।
ਸਾਰੀਆਂ ਗੱਲਾਂ ਦਾ ਸਾਰ ਕੀ ਹੈ? ਤੇਰਾ ਪਰਮੇਸ਼ਵਰ, ਤੇਰਾ ਯਹੋਵਾ ਪਰਮੇਸ਼ਵਰ ਮੁਬਾਰਕ ਹੋਵੇ।
ਜੋ ਤੇਰੇ ਉੱਤੇ ਰੀਝਵਾਨ ਹੈ।
ਹਾਲੇਲੂਇਆ।
ਹਾਲੇਲੂਇਆ।
ਜੋ ਤੇਰੇ ਉੱਤੇ ਰੀਝਵਾਨ ਵਾ, ਤੈਨੂੰ ਪਸੰਦ ਕਰਦਾ ਆ।
ਕੀ ਤੇ
ਅਤਿ ਪਵਿੱਤਰ ਪਰਮੇਸ਼ਵਰ ਪ੍ਰਭੂ ਕਿਸੇ ਮਨੁੱਖ ਨੂੰ ਪਸੰਦ ਕਰਦਾ ਤੇ ਉਹਨੂੰ ਆਪਣੀ ਜ਼ਿੰਮੇਵਾਰੀ ਦਿੰਦਾ ਆ, ਲੈ ਵੀ ਮੇਰੇ ਕੰਮ ਪੂਰੇ ਕਰ ਦੇ। ਜਦੋਂ ਤੁਸੀਂ ਕਿਤੇ ਵਿਆਹ ਸ਼ਾਦੀ ਵਿੱਚ ਜਾਂਦੇ ਜੇ, ਕੋਈ ਇੱਕ ਰਿਸ਼ਤੇਦਾਰ ਤੁਹਾਨੂੰ ਅੱਗੇ ਲਾ ਦਿੰਦਾ ਆ, ਤੁਹਾਡੇ ਉੱਤੇ ਭਰੋਸਾ ਕਰਕੇ, ਹਾਲੇਲੂਇਆ। ਤੇ ਤੁਸੀਂ ਮਾਣ ਫਖਰ ਮਹਿਸੂਸ ਕਰਦੇ ਜੇ, ਨਹੀਂ ਨਹੀਂ, ਮੇਰੀ ਜ਼ਿੰਮੇਵਾਰੀ ਆ, ਆਪਣੇ ਸਾਰੇ ਕੰਮ ਛੱਡ ਦਿੰਦੇ ਜੇ, ਉੱਥੇ ਜਾ ਕੇ ਉਹਨਾਂ ਕੰਮਾਂ ਨੂੰ ਕਰਨਾ ਸ਼ੁਰੂ ਕਰ ਦਿੰਦੇ ਜੇ। ਪਰਮੇਸ਼ਰ ਪਿਤਾ ਰੀਝਵਾਨ ਹੋਇਆ ਬਾਦਸ਼ਾਹ ਸੁਲੇਮਾਨ ਤੇ, ਉਹਨੇ ਆਪਣੀ ਬੁੱਧ ਬਖਸ਼ ਦਿੱਤੀ ਕਿ ਮੇਰੇ ਕੰਮ ਧਰਤੀ ਉੱਤੇ ਤੇਰੇ ਦੁਆਰਾ ਕੀ ਹੋ ਜਾਣ? ਪੂਰੇ ਹੋ ਜਾਣ। ਅੱਜ ਪਰਮੇਸ਼ਰ ਪਿਤਾ ਪ੍ਰਭੂ ਯਿਸੂ ਮਸੀਹ ਆਪਣੇ ਦਾਸ ਦਾਸੀਆਂ ਉੱਤੇ ਰੀਝਿਆ ਹੋਇਆ ਆ, ਉਹਨਾਂ ਨੂੰ ਇਸਤੇਮਾਲ ਕਰਦਾ ਆ ਕਿ ਧਰਤੀ ਉੱਤੇ ਮੇਰੇ ਲੋਕਾਂ ਦੇ ਵਿੱਚ ਤੁਹਾਡੇ ਦੁਆਰਾ ਮੇਰੇ ਕੰਮ ਪੂਰੇ ਹੋ ਜਾਣ। ਵਿਸ਼ਵਾਸੀਆਂ ਉੱਤੇ ਪਰਮੇਸ਼ਰ ਰੀਝਦਾ ਆ, ਵਿਸ਼ਵਾਸ ਦਿੰਦਾ ਆ। ਹਾਲੇਲੂਇਆ। ਚਮਤਕਾਰ ਕਰਦਾ ਆ। ਹਾਲੇਲੂਇਆ। ਨੇਕ ਤੇ ਭਲੇ ਕੰਮ ਚਾਲ ਚੱਲਣ ਵਾਸਤੇ ਕਿਰਪਾ ਦਿੰਦਾ ਆ। ਸਾਰੀ ਬੁਰਾਈ ਨੂੰ ਛੱਡ ਕੇ ਪੂਰੇ ਸਾਫ਼ ਮਨ ਦੇ ਨਾਲ ਪਰਮੇਸ਼ਰ ਦੇ ਅਧੀਨ ਹੋਵੋ ਤਾਂ ਪਰਮੇਸ਼ਰ ਕੋਲ ਬਰਕਤਾਂ ਬਹੁਤ ਨੇ। ਹਾਂਜੀ।
ਕਿ ਤੈਨੂੰ ਆਪਣੀ ਰਾਜਗੱਦੀ ਉੱਤੇ ਬਿਠਾਇਆ ਹੈ, ਤਾਂ ਜੋ ਤੂੰ ਯਹੋਵਾ ਆਪਣੇ ਪਰਮੇਸ਼ਵਰ ਵੱਲੋਂ ਪਾਤਸ਼ਾਹ ਹੋਵੇਂ, ਕਿਉਂ ਜੋ ਤੇਰੇ ਪਰਮੇਸ਼ਵਰ ਨੂੰ ਇਸਰਾਏਲ ਨਾਲ ਹਿੱਤ ਸੀ ਕਿ ਉਹਨਾਂ ਨੂੰ ਸਦਾ ਲਈ ਕਾਇਮ ਰੱਖੇ। ਇਸੇ ਲਈ ਉਸਨੇ ਤੈਨੂੰ ਉਹਨਾਂ ਦਾ ਪਾਤਸ਼ਾਹ ਬਣਾਇਆ, ਤਾਂ ਜੋ ਤੂੰ ਧਰਮ ਅਤੇ ਨਿਆਂ ਕਰੇ। ਉਹਨੇ 120 ਤੋੜੇ ਸੋਨਾ ਅਤੇ ਢੇਰ ਸਾਰਾ ਮਸਾਲਾ ਅਤੇ ਬਹੁਮੁੱਲੇ ਪੱਥਰ ਪਾਤਸ਼ਾਹ ਨੂੰ ਦਿੱਤੇ। ਅਤੇ ਜੋ ਮਸਾਲਾ ਸਬਾ ਦੀ ਰਾਣੀ ਨੇ ਸੁਲੇਮਾਨ ਪਾਤਸ਼ਾਹ ਨੂੰ ਦਿੱਤਾ, ਉਹੋ ਜਿਹਾ ਫੇਰ ਕਦੀ ਨਾ ਮਿਲਿਆ। ਅਤੇ ਹੂਰਾਮ ਦੇ ਨੌਕਰ ਅਤੇ ਸੁਲੇਮਾਨ ਦੇ ਨੌਕਰ ਜੋ ਓਫੀਰ ਤੋਂ ਸੋਨਾ ਲਿਆਉਂਦੇ ਸਨ, ਉਹ ਚੰਦਨ ਦੀ ਲੱਕੜੀ ਅਤੇ ਬਹੁਮੁੱਲੇ ਪੱਥਰ ਵੀ ਲਿਆਉਂਦੇ ਸਨ।
ਚੰਦਨ ਦੀ ਲੱਕੜੀ ਦੇ ਨਾਲ ਸੀੜ੍ਹੀਆਂ ਬਣੀਆਂ ਸੀ, ਜਿਨ੍ਹਾਂ ਤੇ ਗੱਦੀ ਉੱਤੇ ਜਾ ਕੇ ਬਹਿਣਾ ਹੁੰਦਾ ਹੈ, ਬਾਦਸ਼ਾਹ ਦੇ ਮਹਿਲ ਵਿੱਚ ਵੀ ਤੇ ਪਰਮੇਸ਼ਵਰ ਦੇ ਘਰ ਵਿੱਚ ਵੀ। ਉਹ ਚੰਦਨ ਦੀ ਲੱਕੜੀ ਦੇ ਨਾਲ ਬਹੁਤ ਸਾਰੇ ਸਾਜ਼ ਬਣਾਏ ਗਏ, ਵਜਾਉਣ ਵਾਲੇ ਵੀਣਾ ਬਣਾਈਆਂ ਗਈਆਂ। ਚੰਦਨ ਦੀ ਲੱਕੜੀ ਉੱਥੇ ਬਹੁਤ ਸਾਰੀ ਇਸਤੇਮਾਲ ਹੋਈ। ਪਰਮੇਸ਼ਰ ਦੇ ਘਰ ਵਿੱਚ ਬੇਸ਼ੁਮਾਰ ਅਤੀ ਕੀਮਤੀ ਚੀਜ਼ਾਂ ਜਿਹੜੀਆਂ ਸੀ, ਉਹ ਪਰਮੇਸ਼ਵਰ ਦੇ ਬੰਦੇ ਸੁਲੇਮਾਨ ਪਾਤਸ਼ਾਹ ਨੇ ਲਿਆਂਦੀਆਂ ਤੇ ਲਾਈਆਂ ਤੇ ਇੱਕ ਅਤਿ ਪਵਿੱਤਰ ਸਥਾਨ ਬਣ ਗਿਆ, ਇੱਕ ਅਤਿ ਪਵਿੱਤਰ ਇੱਕ ਜਗ੍ਹਾ ਬਣ ਗਈ। ਹਾਲੇਲੂਇਆ। ਕਿਉਂਕਿ ਪਰਮੇਸ਼ਵਰ ਦੀ ਨਿਗਾਹ ਉਹਦੇ ਉੱਤੇ ਸੀ। 11ਵੀਂ ਪੜ੍ਹੀਏ।
ਤਾਂ ਪਾਤਸ਼ਾਹ ਨੇ ਚੰਦਨ ਦੀ ਲੱਕੜੀ ਤੋਂ ਯਹੋਵਾ ਦੇ ਭਵਨ ਲਈ ਅਤੇ ਸ਼ਾਹੀ ਮਹਿਲ ਲਈ ਪੌੜੀਆਂ ਬਣਾਈਆਂ ਅਤੇ ਰਾਗੀਆਂ ਲਈ ਬਰਬਤਾਂ ਤੇ ਰਬਾਬ ਬਣਾਏ ਅਤੇ ਇਹੋ ਜਿਹੀਆਂ ਚੀਜ਼ਾਂ ਪਹਿਲਾਂ ਕਦੀ ਵੀ ਯਹੂਦਾ ਦੇ ਦੇਸ਼ ਵਿੱਚ ਨਹੀਂ ਵੇਖੀਆਂ ਗਈਆਂ ਸਨ।
ਹਾਂ, ਇਹੋ ਜਿਹੀਆਂ ਚੀਜ਼ਾਂ ਪਹਿਲਾਂ ਕਦੀ ਨਹੀਂ ਵੇਖੀਆਂ ਗਈਆਂ ਸਨ। ਭਾਈ ਭੈਣੋ, ਤੁਹਾਡੇ ਜੀਵਨ ਦੇ ਵਿੱਚ ਐਸੇ ਗੁਣ ਆ ਸਕਦੇ ਨੇ ਜਿਹੜੇ ਤੁਹਾਡੇ ਆਸ-ਪਾਸ ਦੇ ਲੋਕਾਂ ਨੇ ਕਦੀ ਨਹੀਂ ਵੇਖੇ ਤੁਹਾਡੇ ਵਿੱਚ। ਇਹ ਵੀ ਇਹ ਕੰਮ ਕਰ ਸਕਦਾ ਹੈ, ਕਰ ਸਕਦਾ ਹੈ, ਜੇ ਪਰਮੇਸ਼ਰ ਦੀ ਬੁੱਧ ਹੋਵੇ ਤਾਂ। ਪਰ ਜਿਨ੍ਹਾਂ ਤੇ ਪਰਮੇਸ਼ਰ ਰੀਝਦਾ ਆ। ਭਾਈ ਭੈਣੋ, ਸੁਬਹ ਸਵੇਰੇ ਬੇਨਤੀ ਕਰਦਾ, ਪਵਿੱਤਰ ਪਾਕ ਅੰਜੀਲ ਦਾ ਦਾਸ ਹੋਣ ਦੇ ਨਾਤੇ, ਸਾਰੀ ਬੁਰਿਆਈ ਨੂੰ ਛੱਡ ਕੇ, ਕਿੰਨੀ ਬੁਰਿਆਈ ਨੂੰ? ਸਾਰੀ ਬੁਰਿਆਈ ਨੂੰ ਛੱਡ ਕੇ ਪ੍ਰਭੂ ਦੇ ਅਧੀਨ ਹੋ ਜਾਵੋ। ਜਦੋਂ ਅਧੀਨ ਹੋ ਜਾਵੋਗੇ ਤੇ ਤੁਹਾਨੂੰ ਵੇਲੇ ਸਿਰ ਉੱਚਾ ਕਰੇਗਾ। ਦਾਊਦ ਬਾਦਸ਼ਾਹ ਨੇ ਇਹ ਮਹਿਲ ਬਣਾਉਣਾ ਸੀ ਪਰਮੇਸ਼ਵਰ ਲਈ, ਪਰ ਪਰਮੇਸ਼ਵਰ ਨੇ ਉਹਨੂੰ ਮਨ੍ਹਾ ਕੀਤਾ ਹੋਇਆ ਸੀ ਕਿ ਤੇਰੀ ਸੰਤਾਨ ਵਿੱਚੋਂ ਇੱਕ ਉੱਠੇਗਾ ਜਿਹੜਾ ਇਹਨੂੰ ਪੂਰਾ ਕਰੇਗਾ। ਬਹੁਤ ਸਾਰਾ ਮਟੀਰੀਅਲ ਜਿਹੜਾ ਅਤ ਮਹਿੰਗਾ ਸੀ, ਉਹ ਭਵਨ ਦੇ ਉੱਤੇ ਲੱਗਾ ਔਰ ਭਵਨ ਨੂੰ ਬੜੇ ਵਧੀਆ ਤਰੀਕੇ ਨਾਲ ਬਣਾਇਆ ਗਿਆ। ਉੱਥੇ ਜਿਹੜਾ ਕੋਈ ਪ੍ਰਾਰਥਨਾ ਕਰੇ, ਇਹ ਘਰ ਸਾਰੀਆਂ ਕੌਮਾਂ ਲਈ ਕਿਹਦਾ ਘਰ ਹੋਵੇਗਾ? ਪ੍ਰਾਰਥਨਾ ਦਾ ਘਰ ਹੋਵੇਗਾ। ਜੇ ਕੋਈ ਇੱਧਰ ਨੂੰ ਮੂੰਹ ਕਰਕੇ ਵੀ ਪ੍ਰਾਰਥਨਾ ਕਰੇਗਾ, ਉਹਦੀ ਵੀ ਸੁਣੀ ਜਾਵੇਗੀ। ਅਗਰ ਕੋਈ ਅੰਦਰ ਆਣ ਕੇ ਪ੍ਰਾਰਥਨਾ ਕਰੇਗਾ, ਤੇ ਕਿੰਨੀ ਮਰਜ਼ੀ ਬਲਾ ਵੱਡੀ ਹੋਵੇ, ਮੁਸੀਬਤ ਵੱਡੀ ਹੋਵੇ, ਪਰਮੇਸ਼ਵਰ ਸਵਰਗ ਵਿੱਚ ਉਹਨੂੰ ਕੀ ਕਰ ਦੇਵੇਗਾ? ਖਤਮ ਕਰ ਦੇਵੇਗਾ। ਭਾਈ ਭੈਣੋ, 13 ਵਚਨ ਪੜ੍ਹੀਏ ਜੀ।
ਜਿੰਨਾ ਸੋਨਾ ਸੁਲੇਮਾਨ ਦੇ ਕੋਲ ਇੱਕ ਸਾਲ ਵਿੱਚ ਆਉਂਦਾ ਸੀ, ਉਸ ਦਾ ਭਾਰ 1000 ਮਣ ਦੇ ਲਗਭਗ ਸੀ।
1000 ਮਣ ਦੇ ਲਗਭਗ ਸੀ, ਜਿਹੜਾ ਬਹੁਤ ਜ਼ਿਆਦਾ ਹੋ ਸਕਦਾ ਹੈ। ਹਾਲੇਲੂਇਆ। ਪਰਮੇਸ਼ਵਰ ਦੇ ਭਵਨ ਦੇ ਵਿੱਚ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਅਤ ਮਹਿੰਗੀਆਂ ਸੀ, ਚਾਂਦੀ ਦੇ ਤੋਲ ਦਾ ਪਤਾ ਨਹੀਂ ਲੱਗਾ ਤੇ ਬਹੁਤ ਸਾਰੀਆਂ ਗੱਲਾਂ ਸੀ। ਤੇ ਪਰਮੇਸ਼ਵਰ ਦੀ ਬਾਣੀ ਦੇ ਵਿੱਚ ਦਰਜ ਆ ਕਿ ਸੁਲੇਮਾਨ ਪਾਤਸ਼ਾਹ ਧਨ ਬੁੱਧ ਵਿੱਚ ਦੁਨੀਆ ਦਾ ਸਭ ਤੋਂ ਵੱਡਾ ਪਾਤਸ਼ਾਹ ਬਣਿਆ। ਪੜ੍ਹੀਏ 22 ਵਚਨ।
ਸੋ ਸੁਲੇਮਾਨ ਪਾਤਸ਼ਾਹ ਧਨ ਅਤੇ ਬੁੱਧੀ ਵਿੱਚ ਦੁਨੀਆ ਦੇ ਸਭ ਪਾਤਸ਼ਾਹਾਂ ਨਾਲੋਂ ਵਧ ਗਿਆ।
ਧਰਤੀ ਉੱਤੇ।
ਅਤੇ ਧਰਤੀ ਉੱਤੇ ਦੇ ਸਾਰੇ ਪਾਤਸ਼ਾਹ ਸੁਲੇਮਾਨ ਦੇ ਦਰਸ਼ਨ ਦੇ ਚਾਹਵਾਨ ਸਨ, ਤਾਂ ਜੋ ਉਹ ਉਸ ਦੀ ਬੁੱਧੀ ਨੂੰ, ਜਿਹੜੀ ਪਰਮੇਸ਼ਵਰ ਨੇ ਉਹਦੇ ਮਨ ਵਿੱਚ ਪਾਈ ਸੀ, ਸੁਣਨ।
ਅਤੇ?
ਅਤੇ ਉਹ ਆਪੋ ਆਪਣੇ ਨਜ਼ਰਾਨੇ, ਅਰਥਾਤ ਚਾਂਦੀ ਦੇ ਭਾਂਡੇ, ਸੋਨੇ ਦੇ ਭਾਂਡੇ, ਸ਼ਸਤਰ ਵਸਤਰ, ਮਸਾਲੇ, ਘੋੜੇ ਅਤੇ ਖੱਚਰਾਂ ਵਰ੍ਹੇ ਦੇ ਵਰ੍ਹੇ ਲਿਆਉਂਦੇ ਹੁੰਦੇ ਸਨ।
Hallelujah.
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 ਭਾਈ ਭੈਣੋ, ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਸੀ ਪਰਮੇਸ਼ਵਰ ਦੇ ਬੰਦੇ ਨੇ ਕੀਤੇ ਕੰਮ, ਔਰ ਦੁਨੀਆ ਉਹਦੀ ਮੁਰੀਦ ਸੀ, ਵੇਖਣਾ ਚਾਹੁੰਦੀ ਸੀ ਤੇ ਵੇਖ ਕੇ ਉਹਨੂੰ ਧੰਨ ਕਹਿੰਦੀ ਸੀ ਜੋ ਜੋ ਉਹਨੇ ਕੀਤਾ। ਉਹਨੇ ਸੋਨੇ ਦੀਆਂ ਢਾਲਾਂ ਬਣਵਾ ਕੇ ਯਾਦਗਾਰੀ ਲਈ ਮਹਿਲ ਵਿੱਚ ਰੱਖ ਦਿੱਤੀਆਂ। 7.5 ਸੇਰ ਸੋਨਾ ਇੱਕ ਢਾਲ ਨੂੰ ਲੱਗਾ ਸੀ। ਜਿਹੜੀਆਂ ਲੜਾਈ ਕਰਨ ਵਾਲੀਆਂ ਢਾਲਾਂ ਨੇ ਸੋਨੇ ਦੀਆਂ ਬਣਵਾ ਕੇ ਯਾਦਗਾਰੀ ਲਈ, ਕਿਉਂਕਿ ਲੜਾਈ ਕਰਨ ਦੀ ਲੋੜ ਨਹੀਂ ਪਈ, ਲੜਾਈ ਬੰਦ ਹੋ ਗਈ ਉਦੋਂ। ਉਦੋਂ ਬਾਅਦ ਲੜਾਈ ਕਿਸੇ ਨੇ ਸਿੱਖੀ ਨਹੀਂ। ਜਿਹੜੇ ਸ਼ਸਤਰ ਸੀ ਸੋਨੇ ਦੇ ਬਣਵਾ ਕੇ ਉਹਨੇ ਮਹਿਲ ਵਿੱਚ ਰੱਖ ਦਿੱਤੇ ਸੀ, ਜਿਨ੍ਹਾਂ ਨੂੰ ਅੱਧੀ ਅੱਧ ਸੋਨਾ ਲੱਗਾ ਸੀ। ਭਾਈ ਭੈਣੋ, ਇਹ ਸੁਲੇਮਾਨ ਦੀਆਂ ਜਿਹੜੀਆਂ ਪਰਮੇਸ਼ਰ ਦੇ ਵਿੱਚ ਹੋ ਕੇ ਉਹਨੇ ਕੰਮ ਕੀਤੇ, ਉਹਨਾਂ ਨੂੰ ਅਸੀਂ ਵੇਖਿਆ ਆ। 31 ਵਚਨ ਪੜ੍ਹੀਏ ਜੀ।
ਤਾਂ ਸੁਲੇਮਾਨ ਆਪਣੇ ਪਿਓ ਦਾਦਿਆਂ ਦੇ
30 ਪੜ੍ਹਿਓ, 30 ਤੋਂ।
ਸੁਲੇਮਾਨ ਨੇ ਯਰੂਸ਼ਲਮ ਵਿੱਚ ਸਾਰੇ ਇਸਰਾਏਲ ਉੱਤੇ 40 ਵਰ੍ਹੇ ਰਾਜ ਕੀਤਾ। ਤਾਂ ਸੁਲੇਮਾਨ ਆਪਣੇ ਪਿਓ ਦਾਦਿਆਂ ਦੇ ਨਾਲ ਸੌਂ ਗਿਆ ਅਤੇ ਆਪਣੇ ਪਿਤਾ ਦਾਊਦ ਦੇ ਸ਼ਹਿਰ ਵਿੱਚ ਦੱਬਿਆ ਗਿਆ ਅਤੇ ਉਹਦਾ ਪੁੱਤਰ ਰਹਬੁਆਮ ਉਸ ਦੇ ਥਾਂ ਰਾਜ ਕਰਨ ਲੱਗਾ।
ਤੇ ਉਹਦੇ ਥਾਂ ਰਾਜ ਕਰਨ ਲੱਗਾ। ਹਾਲੇਲੂਇਆ। ਸੋ ਭਾਈ ਭੈਣੋ, ਕਹਿਣ ਦਾ ਭਾਵ ਪਿਛਲੇ ਆਪਾਂ 3-4 ਦਿਨਾਂ ਤੋਂ ਇਹ ਅਧਿਐਨ ਕਰ ਰਹੇ ਹਾਂ ਕਿ ਪਰਮੇਸ਼ਵਰ ਦੇ ਅਧੀਨ ਹੋਣਾ। ਜੇ ਤੁਸੀਂ ਤੇ ਤੁਹਾਡੇ ਬੱਚੇ ਪਰਮੇਸ਼ਵਰ ਦੇ ਅਧੀਨ ਹੋਵੋਗੇ ਤੇ ਤੁਹਾਡੇ ਕੋਲੋਂ ਕੋਈ ਚੀਜ਼ ਪਰੇ ਨਹੀਂ ਕੀਤੀ ਜਾਵੇਗੀ। ਸਭ ਚੀਜ਼ਾਂ ਤੁਹਾਨੂੰ ਦਿੱਤੀਆਂ ਜਾਣਗੀਆਂ, ਬੁੱਧ, ਧਨ, ਪੱਤ, ਇੱਜ਼ਤ।
ਲੋਕ, ਪਰ ਕੀ ਰਹਿਣਾ ਪਵੇਗਾ? ਪਰਮੇਸ਼ਵਰ ਦੇ ਅਧੀਨ ਰਹਿਣਾ ਪਵੇਗਾ। ਤੁਹਾਡੀ ਚਰਚਾ ਹੋਵੇਗੀ, ਤੁਹਾਡੇ ਕੰਮ ਗਿਣੇ ਜਾਣਗੇ, ਪਰ ਕਿਤੇ ਕੀ ਰਹਿਣਾ ਪਵੇਗਾ? ਬੁਰਾਈ ਤੋਂ ਲਾਂਭੇ ਰਹਿਣਾ ਪਵੇਗਾ। ਸਾਰੀ ਬੁਰਾਈ ਤੋਂ ਲਾਂਭੇ ਹੋ ਕੇ ਆਓ ਅਸੀਂ ਪਰਮੇਸ਼ਰ ਦੇ ਚਰਨਾਂ 'ਚ ਝੁਕੀਏ ਤੇ ਦੁਆ ਕਰੀਏ। ਪਿਤਾ ਪਰਮੇਸ਼ਵਰ, ਪਿਤਾ ਪ੍ਰਭੂ ਯਿਸੂ ਨਾਸਰੀ ਜੀ, ਤੁਹਾਡਾ ਧੰਨਵਾਦ ਕਰਦੇ ਹਾਂ ਅੱਜ ਸੁਬਹ ਦੇ ਲਈ। ਤੁਸੀਂ ਕਿਰਪਾ ਕੀਤੀ, ਅਸੀਂ ਤੁਹਾਡੇ ਬੰਦੇ ਸੁਲੇਮਾਨ ਪਾਤਸ਼ਾਹ ਨੂੰ, ਉਹਦੇ ਵਿੱਚ ਜਿਹੜੇ ਤੁਸੀਂ ਗੁਣ ਭਰੇ ਵਾਚਿਆ ਆ, ਸੁਣਿਆ ਆ, ਸੁਣਾਇਆ ਆ, ਸੁਣਨ ਵਾਲਿਆਂ ਨੂੰ ਤੇ ਸੁਣਾਉਣ ਵਾਲਿਆਂ ਨੂੰ ਸੇਧ ਮਿਲੀ ਆ ਕਿ ਸਾਰੀ ਬੁਰਾਈ ਨੂੰ ਛੱਡ ਦੇਣਾ ਚਾਹੀਦਾ ਤੇ ਪਰਮੇਸ਼ਰ ਦੇ ਅਧੀਨ ਹੋ ਜਾਣਾ ਚਾਹੀਦਾ ਤੇ ਪਰਮੇਸ਼ਰ ਆਪੇ ਵੇਲੇ ਸਿਰ ਤੁਹਾਨੂੰ ਉੱਚਿਆਂ ਕਰੇਗਾ। ਪ੍ਰਭੂ ਜੀ, ਅੱਜ ਦਾ ਦਿਨ ਤੁਹਾਡੇ ਹੱਥਾਂ ਵਿੱਚ। ਪ੍ਰਭੂ ਪਿਤਾ ਜੀ, ਹਰੇਕ ਤੇ ਤੁਹਾਡੀ ਦਇਆ ਦੀ ਨਿਗਾਹ ਰਵੇ, ਹਰੇਕ ਪਰਿਵਾਰ ਤੇ, ਇਸ ਚਰਚ ਨਾਲ ਜੁੜੇ ਹਰ ਜੀਵ ਤੇ, ਹਰ ਜਾਨ ਤੇ ਤੁਹਾਡੀ ਦਇਆ ਰਵੇ। ਔਰ ਪ੍ਰਭੂ ਜੀ, ਪੂਰੀ ਮਨੁੱਖ ਜਾਤੀ ਤੇ ਤੇਰੀ ਕਿਰਪਾ ਰਵੇ। ਸਾਰੇ ਬੋਝ ਉਠਾ ਲਏ ਆ, ਧੰਨਵਾਦ ਕਰਦੇ ਹਾਂ, ਮੰਗਦੇ ਹਾਂ ਆਪਣੇ ਜੀਵਤ ਪ੍ਰਭੂ ਯੀਸ਼ੂ ਦੇ ਪਾਕ ਨਾਮ ਵਿੱਚ, ਆਮੀਨ। ਓਕੇ ਜੀ, God bless you. ਪ੍ਰਭੂ ਤੁਹਾਨੂੰ ਆਸ਼ੀਸ਼ ਕਰੇ। ਸੋ ਕੱਲ੍ਹ ਤੋਂ ਅਸੀਂ ਜਿਹੜਾ ਵਿਚਾਰ ਕਰਾਂਗੇ, ਉਹ ਨਵੇਂ ਨੇਮ ਚੱਲਾਂਗੇ, ਰਸੂਲਾਂ ਦੇ ਕਰਤੱਵ, ਕਿਉਂਕਿ ਅਸੀਂ ਬੁੱਧ ਤੇ ਅਧਿਐਨ ਕੀਤਾ ਆ ਤੇ ਸੁਲੇਮਾਨ ਦੇ ਵਿੱਚ ਪਰਮੇਸ਼ਰ ਦੀ ਬੁੱਧ ਸੀ, ਦਾਨੀਏਲ 'ਚ ਪਰਮੇਸ਼ਰ ਦੀ ਬੁੱਧ ਸੀ, ਸਦਰਕ, ਮੇਸ਼ਕ, ਅਬਦਨਗੋ ਨਬੀਆਂ ਰਸੂਲਾਂ 'ਚ ਉਹਦੀ ਬੁੱਧ ਸੀ, ਤੇ ਚੇਲਿਆਂ ਦੇ ਵਿੱਚ ਪਰਮੇਸ਼ਰ ਦੀ ਬੁੱਧ ਕਿਸ ਤਰ੍ਹਾਂ ਕੰਮ ਕਰਦੀ ਆ। ਤਾਂ ਯੀਸ਼ੂ ਮਸੀਹ ਦੇ ਜਾਣ ਤੋਂ ਬਾਅਦ ਚੇਲਿਆਂ ਦਾ ਜਿਹੜਾ ਕੰਮ ਹੋਇਆ ਸ਼ੁਰੂ, ਚੇਲਿਆਂ ਦੁਆਰਾ ਜਿਹੜੇ ਕੰਮ, ਚਿੰਨ੍ਹ, ਚਮਤਕਾਰ, ਕਲੀਸਿਆਵਾਂ ਖੜੀਆਂ ਹੋਈਆਂ, ਉਹਨਾਂ ਦੇ ਬਾਰੇ ਆਪਾਂ ਅਧਿਐਨ ਕਰਾਂਗੇ। ਪ੍ਰਭੂ ਤੁਹਾਨੂੰ ਬਰਕਤ ਦੇਵੇ, ਪ੍ਰਭੂ ਤੁਹਾਨੂੰ ਆਸ਼ੀਸ਼ ਕਰੇ। God bless you.